ਜੈ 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 ਭੀਮ, ਜੈ ਭੀਮ, ਜੈ ਭੀਮ, ਜੈ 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 ਭੀਮ, ਜੈ ਭੀਮ, ਜੈ ਭੀਮ। ਬਾਬਾ ਸਾਹਿਬ ਤੇਰੀ ਸੋਚ ਪੇ ਪਹਿਰਾ ਦਿਆਂਗੇ ਠੋਕ ਕੇ। ਸਾਡੇ ਰਹਿਬਰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਜਨਮ ਦਿਨ ਚੌਦਾਂ ਅਪ੍ਰੈਲ ਨੂੰ ਜਿਹੜਾ ਆਉਣ ਲੱਗਾ ਹੈ, ਉਸ ਮੀਟਿੰਗ ਦੇ ਉਸ ਉਸ ਮੀਟਿੰਗ ਦਾ ਆਯੋਜਨ ਇਸ ਕਰਕੇ ਅੱਜ ਰੱਖਿਆ ਗਿਆ। ਬਾਬਾ ਸਾਹਿਬ ਬਾਰੇ ਦੱਸੋ ਕੁਝ।
ਬਾਬਾ ਸਾਹਿਬ ਜੀ ਦਾ ਜਨਮ ਦਿਹਾੜਾ ਆ ਰਿਹਾ ਜੀ। ਸਾਰੇ ਮੇਰੇ ਵੀਰਾਂ ਨੇ ਰਲ ਮਿਲ ਕੇ ਆਪਣਾ ਯੋਗਦਾਨ ਪਾਉਣਾ ਵਾ ਤੇ ਸਾਰੇ ਇਕੱਠੇ ਹੋ ਕੇ ਚੱਲਾਂਗੇ ਬਾਬਾ ਸਾਹਿਬ ਜੀ ਦੀ ਸੋਚ ਤੇ।
ਮੇਰਾ ਨਾਮ ਸਚਿਨ ਧੰਗਾਨ ਹੈ।
ਹਾਂਜੀ,
ਅੱਜ ਅਸੀਂ ਨਿਊ ਯੰਗ ਵਾਲਮੀਕੀ ਫੈਡਰੇਸ਼ਨ ਦੀ ਮੀਟਿੰਗ ਕਿਲੇ ਮਹੱਲੇ ਦੇ ਵਿੱਚ ਨਿਊ ਯੰਗ ਵਾਲਮੀਕੀ ਫੈਡਰੇਸ਼ਨ ਦੇ ਮੁੱਖ ਦਫ਼ਤਰ ਦੇ ਵਿੱਚ ਰੱਖੀ ਗਈ, ਜਿਹਦਾ ਮੀਟਿੰਗ ਦਾ ਅਸੀਂ ਬੈਠਕ ਦਾ ਇਸ ਕਰਕੇ ਆਯੋਜਨ ਕੀਤਾ ਗਿਆ ਕਿਉਂਕਿ ਚੌਦਾਂ ਅਪ੍ਰੈਲ ਨੂੰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਜਨਮ ਦਿਨ ਆ ਰਿਹਾ। ਉਹਦੇ ਜਨਮ ਦਿਨ ਨੂੰ ਲੈ ਕੇ, ਬਾਬਾ ਸਾਹਿਬ ਦੇ ਜਨਮ ਦਿਨ ਨੂੰ ਲੈ ਕੇ ਇਸ ਮੀਟਿੰਗ ਦਾ ਆਯੋਜਨ ਕੀਤਾ ਗਿਆ। ਤੇ ਅਸੀਂ ਹਰ ਸਾਲ ਪੈਦਲ ਚੇਤਨਾ ਮਾਰਚ ਪੈਦਲ ਚੇਤਨਾ ਮਾਰਚ ਰੈਲੀ ਹਮੇਸ਼ਾ ਕੱਢਦੇ ਹੁੰਦੇ ਆ, ਤੇ ਇਸ ਵਾਰ ਅਸੀਂ ਬਾਬਾ ਸਾਹਿਬ ਦੀ ਸੋਚ ਨੂੰ ਲੈ ਕੇ ਕਿ ਬਾਬਾ ਸਾਹਿਬ ਹਮੇਸ਼ਾ ਪੜ੍ਹਾਈ ਪੜ੍ਹਾਈ ਨੂੰ ਹਮੇਸ਼ਾ ਪਹਿਲ ਦਿੰਦੇ ਆ, ਤੇ ਅਸੀਂ ਆਪਣੀ ਸੰਸਥਾ ਵੱਲੋਂ ਅਹਿਮ ਫੈਸਲੇ ਲਿੱਤੇ ਗਏ ਕਿ ਜਿਹੜੇ ਬੱਚੇ ਫਾਈਨੈਂਸ਼ੀਅਲੀ ਕਮਜ਼ੋਰ ਨੇ, ਜਿਹੜੇ ਬੱਚੇ ਪੜ੍ਹਨ ਦੇ ਇੱਛੁਕ ਹੈ, ਅਸੀਂ ਉਹ ਬੱਚਿਆਂ ਨੂੰ ਪੜ੍ਹਾਈ ਦੀ ਜ਼ਿੰਮੇਵਾਰੀ ਅਸੀਂ ਲਵਾਂਗੇ ਤੇ ਉਸ ਦਿਨ ਅਸੀਂ ਜ਼ਰੂਰਤਮੰਦ ਬੱਚਿਆਂ ਨੂੰ ਕਾਪੀਆਂ ਕਿਤਾਬਾਂ ਵੰਡ ਕੇ ਬਾਬਾ ਸਾਹਿਬ ਦਾ ਜਨਮ ਦਿਨ ਸੈਲੀਬ੍ਰੇਟ ਕਰਾਂਗੇ।
ਤੇ ਸਰ, ਜਿੱਦਾਂ ਦੇਖਿਆ ਜਾਵੇ ਗਰੀਬ ਪਰਿਵਾਰ ਨੇ, ਜੇ ਕਈ ਵਾਰੀ ਬੱਚਿਆਂ ਕੋਲੋਂ ਨਹੀਂ ਪ- ਪੜ੍ਹਾਈ ਹੋ ਸਕਦੀ, ਪਰਿਵਾਰ ਵੱਲੋਂ ਨਹੀਂ ਫੀਸਾਂ ਦਿੱਤੀਆਂ ਜਾਂਦੀਆਂ, ਉਹਨਾਂ ਬੱਚਿਆਂ ਦੀ ਵੀ ਜ਼ਿੰਮੇਵਾਰੀ ਤੁਸੀਂ ਲਓਗੇ?
ਬਿਲਕੁਲ ਬਿਲਕੁਲ, ਅਸੀਂ ਨਿਊ ਯੰਗ ਵਾਲਮੀਕੀ ਫੈਡਰੇਸ਼ਨ ਵੱਲੋਂ ਪਹਿਲਾਂ ਵੀ ਇੱਕ ਚੰਗੇ ਨੇਕ ਕੰਮ ਕਰਦੇ ਆ ਰਹੇ ਹਾਂ ਤੇ ਅੱਜ ਬਾਬਾ ਸਾਹਿਬ ਦੇ ਜਨਮ ਦਿਨ ਤੇ ਅਸੀਂ ਇਹ ਫੈਸਲਾ ਲਿੱਤਾ ਕਿ ਜਿਹੜੇ ਬੱਚੇ ਪੜ੍ਹਨ ਦੇ ਇੱਛੁਕ ਹੈਗੇ, ਅਸੀਂ ਉਹਨਾਂ ਦੀ ਬਿਲਕੁਲ ਜ਼ਿੰਮੇਵਾਰੀ ਚੱਕਾਂਗੇ।
ਕਿੱਦਾਂ ਮਿਲ ਸਕਦੇ ਨੇ ਪਰਿਵਾਰ ਤੁਹਾਨੂੰ ਆ ਕੇ? ਕੋਈ ਤੁਹਾਡੀ ਐਪ ਵਗੈਰਾ ਕੋਈ ਤੁਹਾਡਾ?
ਉਹ ਅਸਾਂ ਅਸੀਂ ਆਪਣਾ ਮਤਲਬ ਕਿ ਆਪਣੀ ਸੰਸਥਾ ਵੱਲੋਂ ਅਸੀਂ ਆਪਣਾ ਨੰਬਰ ਉਹ ਕਰ ਦਾਂਗੇ ਤੇ ਉਹਦੇ ਵਿੱਚ ਨੰਬਰ ਨੂੰ ਲੈ ਕੇ ਉਹ ਸਾਡੇ ਨਾਲ ਮਿਲ ਸਕਦੇ ਆ।
ਤੇ ਸਰ, ਜਿੱਦਾਂ ਰੈਲੀ ਕੱਢਦੇ ਸੀ, ਰੈਲੀ ਤੋਂ ਵਿਚਾਰ ਕਿੱਦਾਂ ਦਾ ਹਟਿਆ ਤੁਹਾਡਾ, ਇਸ ਵਾਰੀ ਨਵਾਂ ਵਿਚਾਰ ਜਿਹੜਾ ਸ਼ੁਰੂ ਹੋਇਆ?
ਦੇਖੋ, ਬਾਬਾ ਸਾਹਿਬ ਹਮੇਸ਼ਾ ਕਹਿੰਦੇ ਆ ਕਿ ਪੜ੍ਹਾਈ ਸ਼ੇਰ ਪੜ੍ਹਾਈ ਉਹ ਸ਼ੇਰਨੀ ਕਾ ਦੂਧ ਹੈ, ਜੋ ਪੀਏਗਾ ਉਹ ਦਹਾੜੇਗਾ। ਇਸ ਕਰਕੇ ਅਸੀਂ ਆਪਣੇ ਬੱਚਿਆਂ ਨੂੰ ਪੜ੍ਹਾ ਲਿਖਾ ਕੇ ਇੱਕ ਚੰਗਾ ਨੇਕ ਇਨਸਾਨ ਬਣਾ ਕੇ ਇੱਕ ਕੋਈ ਪੜ੍ਹ ਲਿਖ ਕੇ ਸਾਡੇ ਬੱਚੇ ਆਈ ਪੀ ਐਸ, I S, ਜੱਜ ਬਣ ਸਕਦੇ ਆ। ਇਸ ਕਰਕੇ ਅਸੀਂ ਸੋਚਿਆ ਵੀ ਪੜ੍ਹਾਈ ਨੂੰ ਪਹਿਲ ਦਿੱਤੀ ਜਾਵੇ, ਬਾਬਾ ਸਾਹਿਬ ਦੀ ਸੋਚ ਤੇ ਪਹਿਰਾ ਦਿੱਤਾ ਜਾਵੇ। ਜੈ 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 ਭੀਮ, ਜੈ ਭੀਮ, ਜੈ ਭੀਮ, ਜੈ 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 ਭੀਮ, ਜੈ ਭੀਮ, ਜੈ ਭੀਮ।